कॾहिं लाईट चलंदी ਵੇ ਮੈਨ ਲਈ ਤੁਹਾਨੂੰ ਸਰ ਕਿਤਨਾ ਵਾਜਦਾ ਅੱਜ 77ਵੇਂ ਜਿਹੜਾ ਮਾਤਾ ਪਤਰਕਾਲੀ ਜਿਹਦਾ ਮੇਲਾ ਇੱਥੇ ਮਨਾਇਆ ਜਾ ਰਿਹਾ ਹੈ ਤੋਂ ਅਸੀਂ ਬਹੁਤ ਜ਼ਾਰੀਆ ਮੋਹਰਾਂ ਪੂਰੀ ਮਦਰ ਕਮੇਟੀ ਮੇਰੇ ਨਾਲ ਇਸ ਲਈ ਰਾਜਾ ਜੀ ਸਾਡੇ ਸ਼ਾਹ ਜੀ ਬੈਠੇ ਨੇ ਨਾਲ ਪਾਸੀ ਸਾਹਿਬ ਬੈਠੇ ਨੇ ਮੁਜੀਚੇ ਤੌਰ ਤੇ ਸਾਡੇ ਜਲੰਧਰ ਤੋਂ ਮੈਡਮ ਹਲਕਾ ਇੰਚਾਰਜ ਕਿ ਜਿਹੜੇ ਦੁਆਬਾ ਜ਼ੋਨ ਦੇ ਪ੍ਰਧਾਨ ਵੀ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਜਿਹਦੇ ਵਿੱਚ ਸਾਡੇ ਜਿਲਦਰ ਤੋਂ ਐਮਸੀ ਸਾਹਿਬ ਪਹੁੰਚੇ ਹੋਏ ਨੇ ਸੁਭਦੇਸ ਸਿੰਘ ਸਾਈਮਾਨ ਨੂੰ ਮੋਹਨ ਕੁਮਾਰ ਗਿਆ ਸਾਰੀਆਂ ਆਮ ਆਦਮੀ ਪਾਰਟੀ ਜੋ ਅੱਜ ਸੇ ਇਥੇ ਮਾਤਾ ਰਾਣੀ ਦਾ ਅਸ਼ੀਰਵਾਦ ਲੈਣ ਆਏ ਆ ਤੇ ਪੂਰੀ ਆਵਾਮ ਲਈ ਪੂਰੇ ਜਨਤਾ ਲਈ ਸਾਰੀ ਦੁਨੀਆ ਦੇ ਲਈ ਇੱਕ ਭਲਾਈ ਦੀ ਅਰਦਾਸ ਕਰਨ ਆਏ ਆ ਕਿ ਸਾਰੇ ਦੁਨੀਆ ਦੇ ਜਿੰਨੀ ਆਵਾਮ ਹੈਗੀ ਆ ਸਾਰੇ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੇ ਅਸ਼ੀਰਵਾਦ ਦੇ ਸਾਰਿਆਂ ਨੂੰ ਸਾਰੇ ਜਿਹੜੇ ਹੈਗੇ ਚੜ੍ਹਦੀ ਕਲਾ ਵਿੱਚ ਰਹੇ ਨੇ ਸਭ ਇੱਦਾਂ ਗੋ ਪਿਛਲੇ ਮਿਲਣਾ ਐਸ ਵਾਰ ਸਾਰੇ ਤੇ ਬਹੁਤ ਜ਼ਿਆਦਾ ਰੱਸ਼ਾ ਸੰਭੀਰ ਹੈ। ਅੱਜ ਐਸ ਵਾਰ ਬਹੁਤ ਜ਼ਿਆਦਾ ਰਸ਼ਾ ਹੈਗਾ। ਹਰ ਸਾਲ ਨੇ ਰੱਸ਼ ਵਧਦਾ ਰਿਹਾ ਕਰਦੇ ਲੋਕਾਂ ਦੇ ਵਿੱਚ ਸ਼ਰਧਾ ਬਹੁਤ ਜ਼ਿਆਦਾ ਹੈਗੀ। ਤੋਂ ਅੱਜ ਸਾਰਾ ਦਿਨ ਸਾਡੇ ਕੋਲ ਵੀ ਐਸੇ ਲੋ ਬਾਰੇ ਕਿਹੜਾ ਮਾਰਿਆ ਮੱਥਾ ਨਹੀਂ ਟੇਕ ਰਿਹਾ ਤੇ ਫਿਰ ਉਹ ਆ ਕੇ ਸੀਚਰੋਂ ਮੇਟ ਕਰ ਰਹੇ ਆ ਤੇ ਅਸੀਂ ਤੇ ਮਾਰਾ ਨਾਲ ਮਾਤਾ ਰਾਣੀ ਦੇ ਦਰਸ਼ਨ ਕਰਕੇ ਜਾਵਾਂਗੇ ਤੇ ਅਸ਼ੀਰਵਾਦ ਲੈ ਕੇ ਜਾਵਾਂਗੇ। ਸ਼ਾਲ ਪੱਧਰ ਵਾਲੀ ਮੇਲਾ ਬਣਾਇਆ ਜਾ ਰਿਹਾ ਜਮਨਤਿਆਂ ਨਾ ਜਾਂਦੇ ਅੱਜ ਸ਼ੇਖੂਪੁਰ ਵਿਖੇ ਪਤਾ ਪੱਧਰ ਕਾਲੀ ਦੇ ਮੱਧਾ 77 ਵਾ ਜਿਆਸਰ ਮੇਲਾ ਬਣਾਇਆ ਜਾ ਰਿਹਾ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਹੋਰ ਵੀ ਮੇਲੇ ਬਹੁਤ ਮੱਤ ਦਾ ਰੱਖਦੇ ਨੇ ਤੋਂ ਇਹ ਜਿਹੜਾ ਪੱਧਰ ਕਾਲੀ ਦਾ ਮੇਲਾ ਪੰਜਾਬ ਦੇ ਵਿੱਚ ਬਹੁਤ ਹੀ ਵਿਸ਼ੇਸ਼ ਘਟਨਾ ਰੱਖਦਾ ਕਿਉਂਕਿ ਇਹਦੇ ਵਿੱਚ ਸਾਰੇ ਤਰਫਾਂ ਦੇ ਲੋਕ ਨਾਲ ਮਿਲ ਕੇ ਮੇਲਾ ਕਰਦੇ ਆਂ ਔਰ ਸਵੇਰ ਤੋਂ ਹੀ ਬਹੁਤ ਰੌਣਕਾਂ ਨੇ ਮੱਧ ਦੇ ਵਿੱਚ ਸ਼ਬੀਲਾ ਦੇ ਪ੍ਰੋਪਰ ਇੰਤਜ਼ਾਮ ਕੀਤੇ ਗਏ ਨੇ ਮੰਡਰ ਕਮੇਟੀ ਵੱਲੋਂ ਜਿੱਥੇ ਮੰਡਰ ਕਮੇਟੀ ਆਪਣੇ ਲੈਵਲ ਤੇ ਪ੍ਰਬੰਧ ਕਰਦੀ ਆ ਉਥੇ ਸ਼ਹਿਰ ਦੇ ਵਿੱਚ ਦਾਦੀ ਸੱਜਣ ਆਪਣੇ ਲੈਵਲ ਤੇ ਸ਼ਬੀਲਾ ਹੋਣ ਲਗਰੇ ਦੇ ਇੰਤਜ਼ਾਮ ਕਰਦੇ ਆ ਔਰ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਾਡੇ ਜਿਹੜੇ ਨੁਕੀਲੇ ਅਧਿਸ਼ਾਂ ਜੀ ਬੈਠੇ ਆ ਉਹ ਮੇਲੇ ਦਾ ਨਾਟਕ ਬਾਲ ਰਹੇ ਆ ਸਾਡੇ ਬੱਚੇ ਆ ਸਾਡੇ ਭਰਾ ਆ ਸਾਡੇ ਰਿਸ਼ਤੇਦਾਰ ਆ ਉਹ ਸਾਨੂੰ ਟੈਲੀਫੋਨ ਕਰ ਰਹੇ ਆ ਮੇਲੇ ਦੇ ਬਾਰੇ ਵੇਖਦੇ ਹੋਏ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਭਵਨ ਪੰਡਾਲ ਸਰਵਾਰ ਦਾਦੀ ਨੇ ਬਹੁਤ ਹੀ ਅੱਛੇ ਸੱਜੇ ਹੋਏ ਆ ਤਾਂ ਕੀ ਇੰਨਾ ਜਿਆਦਾ ਕੱਟਵਾ ਇੰਨਾ ਜਿਆਦਾ ਸੰਗਤ ਦਾ ਰਾਜਾ ਸਭ ਪ੍ਰਵੰਧਕਾਂ ਵੱਲੋਂ ਕੀ ਪ੍ਰਵੰਧ ਕੀਤਾ ਗਿਆ ਪਰ ਬੰਨੋ ਦੇਖੋ ਜਦੋਂ ਰਾਸ਼ ਪੇਂਡਾ ਮੇਲੇ ਦੇ ਵਿੱਚ ਪ੍ਰਵੰਧਕ ਆਪਣੀ ਡਿਊਟੀ ਨਿਭਾ ਰਹੇ ਨੇ ਪ੍ਰੋਪਰ ਰਾਸ਼ ਦਾ ਮਤਲਬ ਵੀ ਹੁੰਦਾ ਹੈ ਮੇਲਾ ਵਾ ਰਾਸ਼ ਦਾ ਪਿਆਰਿਆ ਵਾ ਬਹੁਤ ਜਾਨਾ ਗਈ ਆਰਮੀ ਦਾ ਜ਼ਿੰਬਰ ਪ੍ਰਸ਼ਾਸਨ ਵੱਲੋਂ ਸਾਨੂੰ ਬਕਾਇਦਾ ਸਹਿਯੋਗ ਦਿੱਤਾ ਜਾ ਰਿਹਾ ਸਿਵਲ ਡਰੈਸ ਵਿੱਚ ਵੀ ਮੁਲਾਜ਼ਮ ਸਾਡੇ ਮੇਲੇ ਵਿੱਚ ਹੁਸਸਤ ਆ ਔਰ ਯੂਨੀਫਾਰਮ ਦੇ ਵਿੱਚ ਵੀ ਮੁਲਾਜ਼ਮ ਆ ਗਏ ਤੇ ਮੇਲੇ ਵਿੱਚ ਕਈ ਪਰਸ ਚੋਰੀ ਹੋ ਰਹੇ ਆ ਉਹ ਕੁਝ ਹੋ ਰਿਹਾ ਸਰ ਮੇਲੇ ਦੇ ਦੇਖੋ ਜਦੋਂ ਹੰ ਲੰਬੀਆਂ ਲਾਈਨਾਂ ਹੋਣਗੀਆਂ ਲੋਕ ਲਾਈਨਾਂ 'ਚ ਖੜੇ ਹੋਣਗੇ ਤਾਂ ਇੰਨੇ ਵੀ ਲੋਕ ਜਿਹੜੇ ਸ਼ਰਾਰਤੀ ਤਰ੍ਹਾਂ ਦਾ ਉਹ ਵੀ ਆ ਕੇ ਲੱਗ ਜਾਂਦੇ ਆ ਔਰ ਨੁਕਸਾਨ ਹੁੰਦਾ ਮੇਲੇ ਦੇ ਵਿੱਚ ਬੱਚੇ 5 6 ਬੱਚੇ ਵੀ ਗੁੰਮ ਹੋਏ ਸੀ ਸਾਨੂੰ ਅਸੀਂ ਸਾਡੀ ਕਮੇਟੀ ਨੇ ਉਹ ਬੱਚੇ ਲਵ ਯੂ ਨਾ ਸਹੀ ਪਛਾਣਦੇ ਹੋ ਮੇਰੇ ਨਾਲ ਕਪੂਸਰ ਵਾਲਸੀ ਪੰਜਾਬ ਨवासी ਉਹ ਜਿਹੜੇ ਕਪੂਸਲਾ ਨਾਲ ਸੰਬੰਧ ਲੋਕ ਆਊਟ ਆਫ ਮੀਡੀਆ ਬੈਠੇ ਮਾ ਉਹਨਾਂ ਸਾਰਿਆਂ ਨੂੰ ਇਸ ਮੇਲੇ ਦੀ ਖੂਬ-ਖੂਬ ਦਾਇਰਨ ਕਰਦਾ ਹਾਂ ਦਾਸ ਅੱਜ ਸ਼ਿਕੂਰ ਮੰਦਰ ਵਿੱਚ ਸੱਤਵਾਂ ਮਹਾ ਮੈਦਾਨ ਸ਼ਾਲ ਪਤਰਗਾਲੀ ਮੇਲਾ ਬਣਾਇਆ ਜਾ ਰਿਹਾ ਹੈ ਜਮਨਤੀ ਮੈਨਾ ਚੰਦੇ ਇਹਨਾਂ ਪੱਤਰਕਾਰੀ ਦੇ ਮੇਲੇ ਬੰਦਰ ਉਸਤਰਵਾ ਜਿਹਾ ਸਖੇਪ ਮੇਲਾ ਬਣਾਇਆ ਜਾ ਰਿਹਾ ਦੂਸਰਾ ਪੰਜਾਬ ਦੇ ਵਿੱਚ ਬਹੁਤ ਹੋਰ ਵੀ ਮੇਲੇ ਬਹੁਤ ਮਜ਼ਾਦਾਰ ਹੁੰਦੇ ਨੇ ਜੋ ਇਹ ਜਿਹੜਾ ਪੱਤਰਕਾਰੀ ਦਾ ਮੇਲਾ ਪੰਜਾਬ ਦੇ ਵਿੱਚ ਬਹੁਤ ਹੀ ਵਿਸ਼ੇਸ਼ ਬਣਦਾ ਰੱਖਦਾ ਕਿਉਂਕਿ ਇਹਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਇਕੱਠੇ ਮਿਲ ਕੇ ਮੇਲਾ ਕਰਦੇ ਆਂ ਔਰ ਸਵੀਰ ਤੋਂ ਹੀ ਬਹੁਤ ਢੌਣਕਾਂ ਨੇ ਮੰਦਰ ਦੇ ਵਿੱਚ ਲੰਗਰ ਸਵੀਨਾ ਦੇ ਬਹੁਤ ਇੰਤਜ਼ਾਮ ਕੀਤੇ ਗਏ ਨੇ ਮੰਦਰ ਕਮੇਟੀ ਵੱਲੋਂ ਜਿੱਥੇ ਮੰਦਰ ਕਮੇਟੀ ਆਪਣੇ ਲੈਵਲ ਤੇ ਪ੍ਰਬੰਧ ਕਰਦੀ ਆ ਉਥੇ ਸ਼ਹਿਰ ਦੇ ਵਿੱਚ ਸਾਡੀ ਸੱਜਣ ਆਪਣੇ ਲੈਵਲ ਤੇ ਉਦੇਸ਼ ਔਰ মিডিਆ ਦੇ ਮਾధ్యਮ ਦੇ ਰਾਹੀਂ ਸਾਡੇ ਜਿਹੜੇ ਮੁਂਬਲ ਦੇਸ਼ਾਂ ਦੇ ਬੈਠੇ ਆ ਉਹ ਮੇਲੇ ਦਾ ਧੱਕ ਮਾਰ ਰਹੇ ਆ ਸਾਡੇ ਬੱਚੇ ਆ ਸਾਡੇ ਭਰਾ ਆ ਸਾਡੇ ਰਿਸ਼ਤੇਦਾਰ ਆ ਉਹ ਸਾਨੂੰ ਟੈਰਗਟ ਕਰ ਰਹੇ ਆ ਮੇਲੇ ਦੇ ਬਾਰੇ ਵਿੱਚ ਵੀ ਉਹ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਭਵਨ ਪੰਡਾਲ ਸਰਵਾਰ ਲਾਤੀ ਦੇ ਬਹੁਤ ਹੀ ਅੱਛੇ ਸਜੇ ਹੋਏ ਨੇ ਸਭ ਜਨਤਾ ਦੀ ਇੰਨਾ ਜਿਆਦਾ ਇਕੱਠਾ ਇੰਨਾ ਜਿਆਦਾ ਸੰਗਤ ਦਾ ਰਸਾ ਸਭ ਪ੍ਰਬੰਧਕਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਪਰਵੰਨਕ ਦੇਖੋ ਜਦੋਂ ਰਾਸ਼ ਪੇਡਾ ਮੇਲੇਾਂ ਦੇ ਵਿੱਚ ਪਰਵੰਨਕ ਆਪਣੀ ਡਿਊਟੀ ਨਿਭਾ ਰਹੇ ਨੇ ਬਰੋਕਰ ਰਾਸ਼ ਦਾ ਮਤਲਬ ਵੀ ਹੁੰਦਾ ਹੈ ਮੇਲਾ ਵਾ ਰਾਸ਼ ਦਾ ਪਿਆਰੇ ਆ ਵਾ ਬਹੁਤ ਜਣਾ। ਡ੍ਰਾਈਵਰੀ ਕੰਟਰੋਲ ਤੋਂ ਬਾਅਦ ਵੀ ਰਾਸ਼ ਉੱਪਰ ਪ੍ਰਸ਼ਾਸਨ ਵੱਲੋਂ ਸਾਨੂੰ ਬਗਿਆਜ਼ਾ ਸਹਿਯੋਗ ਦਿੱਤਾ ਜਾ ਰਿਹਾ। ਸਿਵਲ ਡਰੈਸ ਵਿੱਚ ਵੀ ਮੁਲਾਜ਼ਮ ਸਾਡੇ ਮੇਲੇ ਵਿੱਚ ਮਸਤ ਆ ਔਰ ਯੂਨੀਫਾਰਮ ਦੇ ਵਿੱਚ ਵੀ ਮੁਲਾਜ਼ਮ ਨੇ। ਅੱਜ ਤੱਕ ਮੇਲੇ ਵਿੱਚ ਕਈ ਪਰਸ ਚੋਰੀ ਹੋ ਰਹੇ ਆ। ਉਹ ਕੁਝ ਹੋ ਰਿਹਾ ਦੇਖੋ ਜਦੋਂ ਹਣ ਲੰਬੀਆਂ ਲਾਈਨਾਂ ਹੋਣ ਗਿਆ ਲੋਕ ਲਾਈਨਾਂ 'ਚ ਖੜੇ ਹੋਣਗੇ ਤਾਂ ਇੰਨੇ ਵੀ ਲੋਕ ਜਿਹੜੇ ਸ਼ਰਨਾਰਤੀ ਤਰ੍ਹਾਂ ਦਾ ਉਹ ਵੀ ਆ ਕੇ ਲੱਗ ਜਾਂਦੇ ਆ ਔਰ ਨੁਕਸਾਨ ਹੁੰਦਾ ਮੇਲੇ ਦੇ ਵਿੱਚ ਬੱਚੇ ਪੰਜ ਛੇ ਬੱਚੇ ਵੀ ਬੋਏ ਸੀ ਉਹ ਸਾਨੂੰ ਅਸੀਂ ਸਾਡੀ ਕਮੇਟੀ ਨੇ ਉਹ ਬੱਚੇ ਲਵ ਯੂ ਨਾਲ ਨਹੀਂ ਪਛਾਣਦੇ ਮਿੰਟਸ ਆ ਮੈਂ ਲੋਕੋ ਕਟਰਲ ਵਾਸਤੇ ਪੰਜਾਬ ਨਾਸੀ ਉਹ ਜਿਹੜੇ ਕਪੂਥਲਾ ਨਾਲ ਸੰਬੰਧ ਲੋਕ ਆਊਟ ਆਫ ਮੀਡੀਆ ਬੈਠੇ ਮਾ ਉਹਨਾਂ ਸਾਰਿਆਂ ਨੂੰ